ਸੂਰਾ ਜੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ। ਇਸ ਟਾਈਮ ਅਸੀਂ ਪੰਜਾਬ ਦੇ ਅੰਦਰ ਖੜੇ ਆਂ ਤੇ ਹਮਲਾ ਉਦਾਂ ਹੀ ਹੋ ਰਿਹਾ, ਡਰੋਨ ਰਾਹੀਂ ਵੀ ਗੋਲੇ ਗੇਰ ਰਹੇ ਹੈ। ਪਿੱਛੇ ਤੋਂ ਜਿੱਦਾਂ ਹੀ ਪਹਿਲਾਂ ਹੁਕਮ ਹੋਇਆ ਤਾਂ ਲੀਡਰ ਸਾਹਿਬਾਨ ਦਾ ਵੀ ਅੱਗੇ ਕੂਚ ਕਰਨਾ ਹੈ, ਫਿਰ ਕੁਝ ਕਾਰਨਾਂ ਕਰਕੇ ਉਹ ਕੰਮ ਪੈਂਡਿੰਗ ਕਰ ਦਿੱਤਾ। ਬਾਕੀ ਸਰਕਾਰ ਵੱਲੋਂ, ਬੀਜੇਪੀ ਵੱਲੋਂ ਕੁਝ ਸ਼ਖਸ ਇਦਾਂ ਦੇ ਮਿਲਾਏ ਗਏ, ਅਸੀਂ ਦੋ ਬੰਦੇ ਫੜੇ ਵੀ ਹੈ, ਜਿਹੜੇ ਸਾਡੇ ਮੋਰਚੇ ਨੂੰ ਖਰਾਬ ਕਰਨਾ ਚਾਹੁੰਦੇ ਆ। ਸਾਡੀ ਪੰਜਾਬ ਸਰਕਾਰ ਵੀ ਵੀਰੇ ਸਾਡਾ ਬਿਲਕੁਲ ਸਾਥ ਨਹੀਂ ਦੇ ਰਹੀ। ਭਗਵੰਤ ਮਾਨ ਵੀ, ਭਗਵੰਤ ਮਾਨ ਨੂੰ ਚਾਹੀਦਾ ਏ, ਉਹਨਾਂ ਸਿਰਫ ਬਿਆਨ ਦੇ ਦਿੱਤਾ ਵੀ ਡਰੋਨ ਸਾਡੇ ਏਰੀਏ 'ਚ ਨਾ ਵੜੇ, ਇੱਥੇ ਆਪਣੀ ਫੌਜ ਲਾਵੇ, ਪੁਲਿਸ ਲਾਵੇ ਭਗਵੰਤ ਮਾਨ ਆਪਣੀ, ਕਿਉਂਕਿ ਨੌਜਵਾਨੀ ਚਾਹੁੰਦੀ ਹੈ ਵੀ ਕੋਈ ਨਾ ਕੋਈ ਐਕਸ਼ਨ ਲਿਆ ਜਾਵੇ, ਜਾਂ ਅੱਗੇ ਜਾਇਆ ਜਾਵੇ ਜਾਂ ਪਿੱਛੇ।
ਸ਼ੰਭੂ ਬਾਰਡਰ ਦੇ ਉੱਤੇ ਅਸੀਂ ਖੜੇ ਹਾਂ ਤੇ ਇੱਥੇ 11 ਵਜੇ ਇਹਨਾਂ ਨੇ ਬਾਰਡਰ ਬੈਰੀਕੇਡ ਤੋੜਨੇ ਸੀ ਕਿਸਾਨਾਂ ਨੇ, ਤੇ ਉਸ ਤੋਂ ਬਾਅਦ ਇੱਕ ਕਾਲ ਆਉਂਦੀ ਹੈ ਜਿਸ ਦੇ ਵਿੱਚ ਉਹਨਾਂ ਨੂੰ ਕਿਹਾ ਜਾਂਦਾ ਕਿ ਸਾਡੇ ਨਾਲ ਆ ਕੇ ਗੱਲਬਾਤ ਕਰੋ। ਉਸ ਤੋਂ ਬਾਅਦ ਕਿਸਾਨ ਹੁਣ ਜਿਹੜੇ ਸਾਡੇ ਆਗੂ ਨੇ ਉਹ ਗੱਲਬਾਤ ਕਰ ਰਹੇ ਨੇ, ਤੇ ਹੁਣ ਪਿੱਛੋਂ ਨੌਜਵਾਨ ਨਾਲ ਗੱਲਬਾਤ ਕਰਦੇ ਹਾਂ ਕਿ ਅਸਲੀ ਧਰਨੇ ਦੀ ਸਥਿਤੀ ਹੈ ਕੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਵੀ ਸੂਰਾ ਜੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ। ਅਸੀਂ ਵੀਰ ਇਹ ਨੀਤੀ ਦੇ ਤੌਰ ਤੇ ਆਏ ਵੇ ਆ। ਧਰਨੇ ਦੀ ਸਥਿਤੀ ਵੀਰ ਇਹੀ ਹੈ ਵੀ ਇਸ ਟਾਈਮ ਅਸੀਂ ਪੰਜਾਬ ਦੇ ਅੰਦਰ ਖੜੇ ਆਂ ਤੇ ਹਮਲਾ ਉਦਾਂ ਹੀ ਹੋ ਰਿਹਾ, ਡਰੋਨ ਰਾਹੀਂ ਵੀ ਗੋਲੇ ਗੇਰ ਰਹੇ ਹੈ ਤੇ ਸਿੱਧੇ ਗੋਲੇ ਵੀ ਗੇਰ ਰਹੇ ਹੈ। ਪਿੱਛੇ ਤੋਂ ਜਿੱਦਾਂ ਹੀ ਪਹਿਲਾਂ ਹੁਕਮ ਹੋਇਆ ਤਾਂ ਲੀਡਰ ਸਾਹਿਬਾਨ ਦਾ ਵੀ ਅੱਗੇ ਕੂਚ ਕਰਨਾ ਹੈ, ਫਿਰ ਕੁਝ ਕਾਰਨਾਂ ਕਰਕੇ ਉਹ ਕੰਮ ਪੈਂਡਿੰਗ ਕਰ ਦਿੱਤਾ। ਹੁਣ ਜਦੋਂ ਵੀ ਹੁਕਮ ਹੋਊਗਾ ਅਸੀਂ ਫੇਰ ਅੱਗੇ ਜਾਣ ਨੂੰ ਤਿਆਰ ਹੈ। ਬਾਕੀ ਸਰਕਾਰ ਵੱਲੋਂ, ਬੀਜੇਪੀ ਵੱਲੋਂ ਕੁਝ ਸ਼ਖਸ ਇਦਾਂ ਦੇ ਮਿਲਾਏ ਗਏ, ਅਸੀਂ ਦੋ ਬੰਦੇ ਫੜੇ ਵੀ ਹੈ, ਜਿਹੜੇ ਸਾਡੇ ਮੋਰਚੇ ਨੂੰ ਖਰਾਬ ਕਰਨਾ ਚਾਹੁੰਦੇ ਆ, ਹਨਾ ਵੀਰ ਜੀ। ਬਾਕੀ ਸਾਡੀ ਪੰਜਾਬ ਸਰਕਾਰ ਵੀ ਵੀਰੇ ਸਾਡਾ ਬਿਲਕੁਲ ਸਾਥ ਨਹੀਂ ਦੇ ਰਹੀ। ਭਗਵੰਤ ਮਾਨ ਵੀ, ਇਹ ਜੋ ਜੋ ਸਾਤੇ ਹਮਲਾ ਹੋ ਰਿਹਾ ਹੈ ਪੰਜਾਬ ਚ ਆ ਕੇ ਹੋ ਰਿਹਾ। ਭਗਵੰਤ ਮਾਨ ਨੂੰ ਚਾਹੀਦਾ ਏ, ਉਹਨਾਂ ਸਿਰਫ ਬਿਆਨ ਦੇ ਦਿੱਤਾ ਵੀ ਡਰੋਨ ਸਾਡੇ ਏਰੀਏ 'ਚ ਨਾ ਵੜੇ, ਇੱਥੇ ਆਪਣੀ ਫੌਜ ਲਾਵੇ, ਪੁਲਿਸ ਲਾਵੇ ਭਗਵੰਤ ਮਾਨ ਆਪਣੀ, ਉਹਨਾਂ ਦੇ ਡਰੋਨ ਦੀ ਐਂਟਰੀ ਬੰਦ ਕਰੇ ਤੇ ਜਿਹੜੇ ਸਾਡੇ ਪੰਜਾਬ ਪਰ ਖੜਿਆਂ ਪਰ ਹਮਲਾ ਹੋ ਰਿਹਾ ਉਹਤੇ ਵੀ ਰੋਕ ਲਗਾਵੇ। ਬਾਕੀ ਵੀਰ ਜੀ ਥੋੜੀ ਜਿਹੀ ਨੌਜਵਾਨੀ ਹਤਾਸ਼ ਵੀ ਹੋ ਰਹੀ ਹੈ, ਕਈ ਦਿਨ ਲੰਘ ਗਏ, ਉਹਦੇ ਕਰਕੇ ਨੌਜਵਾਨੀ ਥੋੜੀ ਜਿਹੀ ਹਤਾਸ਼ ਹੈ, ਕਿਉਂਕਿ ਨੌਜਵਾਨੀ ਚਾਹੁੰਦੀ ਹੈ ਵੀ ਕੋਈ ਨਾ ਕੋਈ ਐਕਸ਼ਨ ਲਿਆ ਜਾਵੇ, ਜਾਂ ਅੱਗੇ ਜਾਇਆ ਜਾਵੇ ਜਾਂ ਪਿੱਛੇ। ਬਾਕੀ ਮੈਂ ਸਾਰੇ ਜਥੇਬੰਦੀਆਂ ਨੂੰ ਦੇ ਜੋ ਪ੍ਰਧਾਨ ਸਾਹਿਬ ਹੈ, ਜੋ ਲੀਡਰ ਸਾਹਿਬ ਆ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਵੀ ਜਲਦ ਤੋਂ ਜਲਦ ਮਸਲੇ ਦਾ ਹੱਲ ਕੱਢ ਕੇ ਕੋਈ ਨਾ ਕੋਈ ਫੈਸਲਾ ਲਿਆ ਜਾਵੇ। ਤੇ ਬਾਕੀ ਜੋ ਜਥੇਬੰਦੀਆਂ ਘਰ ਬੈਠੀਆਂ ਏ, ਅਸੀਂ ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ, ਹਲੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਜੇ ਇੱਥੇ ਆ ਜਵੇਂ ਲੋਕ ਹੁਣ ਵੀ ਮਾਫ ਕਰ ਦੂੰਗੇ, ਪਰ ਉਹਨਾਂ ਨੇ ਜੇ ਇੱਥੇ ਨਾ ਆਏ ਉਹਨਾਂ ਨੂੰ ਗਦਾਰ ਦਾ ਟੈਗ ਮਿਲ ਜਾਣਾ, ਕਿਉਂਕਿ ਉਹਨਾਂ ਦੇ ਵਿੱਚ ਮੈਂ ਬਹੁਤ ਹੈ ਵੀ ਸਾਨੂੰ ਬੁਲਾਇਆ ਨਹੀਂ, ਅਸੀਂ ਤਾਂ ਜਾਊਂਗੇ। ਉਹਨਾਂ ਨੂੰ ਆਪਣੀ ਮੈਂ ਛੱਡ ਕੇ ਕਿਸਾਨਾਂ ਦੇ ਨਾਲ ਆ ਕੇ ਜੁੜਨਾ ਚਾਹੀਦਾ ਏ ਤਾਂ ਕਿ ਇਹ ਸੰਘਰਸ਼ ਕਾਮਯਾਬ ਹੋ ਸਕੇ। ਬਾਕੀ ਮੇਰੀ ਯੂਥ ਵੀਰਾਂ ਨੂੰ ਅਪੀਲ ਹੈ, ਆਪਾਂ ਜਿੱਦਾਂ ਆਪਣੇ ਲੀਡਰ ਸਾਹਿਬਾਨ ਕਹਿੰਦੇ ਉੱਦਾਂ ਚਲੋ, ਵਿੱਚ ਆਪਣੇ ਸ਼ਰਾਰਤੀ ਅਨਸਰ ਮਿਲੇ ਹੋਏ ਹੈ ਜੋ ਆਪਾਂ ਨੂੰ ਗਲਤ ਪਾਸੇ ਲਾ ਰਹੇ ਹੈ, ਉਹਨਾਂ ਦੇ ਪਿੱਛੇ ਨਾ ਲੱਗਿਆ ਜਾਵੇ। ਆਪਣੇ ਆਪਣੇ ਸਮਝਦਾਰ ਸਿਆਣੇ ਬੰਦੇ ਆ ਵਿੱਚ, ਉਹਨਾਂ ਦੇ ਕਹੇ ਤੇ ਚੱਲਿਆ ਜਾਵੇ ਤਾਂ ਕਿ ਆਪਾਂ ਇਸ ਸੰਘਰਸ਼ ਨੂੰ ਵਧੀਆ ਢੰਗ ਨਾਲ ਅੱਗੇ ਆਪਾਂ ਵੱਧ ਸਕੀਏ ਤੇ ਆਪਣਾ ਮੋਰਚਾ ਕਾਮਯਾਬ ਕਰ ਸਕੀਏ।
ਜਿਹੜੇ ਆਪਣੇ ਨੌਜਵਾਨ ਵੀਰ ਘਰ ਬੈਠੇ ਨੇ, ਉਹਨਾਂ ਨੂੰ ਕੀ ਸੁਨੇਹਾ ਦਵੋਗੇ?
ਵੀਰ ਜੀ, ਘਰ ਬੈਠਾ ਤਾਂ ਫਿਰ ਹੁਣ ਕੋਈ ਜਿਹਦੀ ਜ਼ਮੀਰ ਜਾਗਦੀ ਹੈ ਉਹ ਤਾਂ ਵੀਰ ਇੱਥੇ ਪਹੁੰਚ ਗਿਆ। ਜਿਹਦੀ ਜ਼ਮੀਰ ਜਾਗਦੀ ਹੈ, ਜਿਹਦੀ ਚਲੋ ਕੋਈ ਮਜਬੂਰੀ ਹੈ ਉਹ ਗੱਲ ਜੁਦੀ ਹੈ, ਬਾਕੀ ਤਾਂ ਵੀਰ ਮਰੀਆਂ ਹੋਈਆਂ ਜ਼ਮੀਰਾਂ ਵਾਲੇ ਬੈਠੇ ਹੈ। ਵੀਰੇ, ਆਪਣੀ ਹੋਂਦ ਦੀ ਲੜਾਈ ਹੈ ਇਸ ਟਾਈਮ ਆਪਣੀ, ਹੈ ਨਾ, ਆਪਣੀ ਇਹ ਪੀੜ੍ਹੀਆਂ ਦੀ ਲੜਾਈ ਹੈ। ਆਉਣ ਵਾਲੀ ਪੀੜ੍ਹੀਆਂ, ਜਿਹੜੇ ਲੋਕ ਘਰ ਬੈਠੇ ਹਲੇ ਵੀ ਆ ਨਹੀਂ ਰਹੇ, ਉਹਨਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਮਾਫ ਨਹੀਂ ਕਰੂੰਗੀਆਂ। ਉਹ ਆਪਣੇ ਬੱਚਿਆਂ ਨੂੰ ਕੱਲ੍ਹ ਨੂੰ ਜਵਾਬ ਦੇਣ ਜੋਗੇ ਨਹੀਂ, ਜਾਂ ਬੱਚੇ ਪੁੱਛੂਗੇ ਵੀ ਤੁਸੀਂ ਗਏ ਤੇ ਉਹ ਬੱਚਿਆਂ ਨੂੰ ਜਵਾਬ ਦੇਣ ਜੋਗੇ ਨਹੀਂ। ਤੇ ਲੀਡਰ ਨੰਬਰ 2 ਗੱਲ, ਸਾਡੀਆਂ ਪੰਜਾਬ ਦੀਆਂ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ, ਆਮ ਆਦਮੀ ਪਾਰਟੀ ਹੈ ਜਿਹਤੇ ਬਹੁਤ ਅਸੀਂ ਭਰੋਸਾ ਦਿਖਾਇਆ ਤਾਂ 92 ਸੀਟਾਂ ਦਵਾਈਆਂ ਤੀਆਂ, ਉਹਨਾਂ ਵੱਲੋਂ ਇੱਕ ਪੈਸੇ ਦੀ ਵੀ ਸਾਡੀ ਮਦਦ ਨਹੀਂ ਕੀਤੀ ਜਾ ਰਹੀ। ਇਹ ਸਾਡੇ ਪਰ ਪੰਜਾਬ ਪਰ ਆ ਕੇ ਹਮਲਾ ਕਰ ਰਹੇ, ਜਿਹੜੀ ਸਭ ਤੋਂ ਬੜੀ ਗੱਲ ਹੈ। ਹਰਿਆਣਾ ਸਰਕਾਰ ਹੈ, ਜੇ ਅਸੀਂ ਹਰਿਆਣੇ 'ਚ ਜਾਂਦੇ ਫੇਰ ਸਾਡੇ ਪਰ ਹਮਲਾ ਕਰੇ, ਇਹ ਤਾਂ ਪੰਜਾਬ ਪਰ ਆ ਕੇ ਹਮਲਾ ਕਰ ਰਹੀ ਹੈ। ਇਹਦਾ ਮਤਲਬ ਵੀ ਭਗਵੰਤ ਮਾਨ ਸਿਰਫ ਨਾਂ ਦਾ ਸੀਐਮ ਹੈ, ਚੱਲਦੀ ਉਰੇ ਮੋਦੀ ਦੀ, ਉਹ ਮੋਦੀ ਦੇ ਹੱਥਾਂ ਦੀ ਕਠਪੁਤਲੀ ਹੈ। ਬੀਜੇਪੀ ਹੋ ਗਈ, ਅਕਾਲੀ ਹੋ ਗਏ, ਆਮ ਆਦਮੀ ਪਾਰਟੀ ਹੋ ਗਈ, ਕਾਂਗਰਸ ਹੋ ਗਈ, ਇਹ ਸਭ ਪਾਰਟੀਆਂ ਇੱਕੋ ਥਾਲੀ ਦੀਆਂ ਚੱਟੀਆਂ ਵੱਟੀਆਂ ਏ। ਕੋਈ ਪਾਰਟੀ ਸਿੱਖਾਂ ਦੇ ਹੱਕ 'ਚ ਨਹੀਂ ਬੋਲ ਰਹੀ, ਪਹਿਲਾਂ ਵੀ ਨਹੀਂ ਬੋਲੀ, ਹੁਣ ਵੀ ਨਹੀਂ ਬੋਲ ਰਹੇ। ਸਗੋਂ ਇਹ ਤਾਂ ਬੀਜੇਪੀ ਮੈਂ ਰਲਣ ਨੂੰ ਫਿਰਦੇ ਆਉਣ ਵਾਲੇ ਟਾਈਮ 'ਚ ਵੋਟਾਂ 'ਚ। ਬਾਕੀ ਮੋਦੀ ਨੂੰ ਇਹਦਾ ਜੋ ਜੋ ਇਹ ਕਰ ਰਿਹਾ, ਧੱਕਾ ਕਰ ਰਿਹਾ ਲੋਕਾਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਸਾਡੇ ਬਜ਼ੁਰਗਾਂ ਨਾਲ, ਆਉਣ ਵਾਲੇ ਟਾਈਮ 'ਚ ਇਹ ਸਭ ਚੀਜ਼ਾਂ ਦਾ ਹਿਸਾਬ ਇਹਨੂੰ ਦੇਣਾ ਪੈਣਾ ਏ। ਬਾਕੀ ਜੋ ਗੱਲਬਾਤ ਦੇ ਜ਼ਰੀਏ ਬੁਲਾਉਂਦਾ ਏ, ਉਹ ਟਾਈਮ ਟਪਾ ਰਿਹਾ ਵੀ ਚੋਣ ਜਾਬਤਾ ਲੱਗ ਜਾਵੇ ਤੇ ਇਹ ਮਸਲਾ ਠੰਡਾ ਪੈ ਜਾਵੇ, ਕਿਉਂਕਿ ਵੀਰੇ ਜਿੰਨਾ ਟਾਈਮ ਆਪਾਂ ਕੱਢੂਗੇ ਸਾਡੇ ਸੰਘਰਸ਼ ਨੇ ਥੋੜ੍ਹੇ ਜਿਹੇ ਕਮਜ਼ੋਰ ਹੁੰਦੇ ਜਾਣਾ ਏ। ਤਾਂ ਹੀ ਅਸੀਂ ਕਹਿ ਰਹੇ ਹਾਂ ਵੀ ਜੋ ਵੀ ਫੈਸਲਾ ਲੈਣਾ ਏ ਜਲਦ ਤੇ ਜਲਦ ਫੈਸਲਾ ਲਿਆ ਜਾਵੇ ਤਾਂ ਕਿ ਅਸੀਂ ਦਿੱਲੀ ਨੂੰ ਕੂਚ ਕਰ ਸਕੀਏ ਜਾਂ ਫਿਰ ਅਸੀਂ ਆਪਣੀਆਂ ਮੰਗਾਂ ਮਨਾ ਸਕੀਏ। ਬਾਕੀ ਵੀਰ ਜਿਹੜੇ ਪਹਿਲਾਂ ਜਥੇਬੰਦੀਆਂ ਵਾਲੇ ਤੇ ਬਹੁਤ ਜਥੇਬੰਦੀਆਂ ਵਾਲੇ ਐ ਜਿਨ੍ਹਾਂ ਨੇ ਸਾਡਾ ਸੰਘਰਸ਼ ਫੇਲ ਕੀਤਾ ਪਹਿਲਾਂ, ਜਿਹੜੀਆਂ ਅਸਲ ਜਥੇਬੰਦੀਆਂ ਸਾਡੀਆਂ ਇਮਾਨਦਾਰ ਜਥੇਬੰਦੀਆਂ ਉਹ ਇੱਥੇ ਮੋਰਚੇ 'ਚ ਬੈਠੀਆਂ ਏ, ਜਿਨ੍ਹਾਂ ਨੂੰ ਪਤਾ ਏ ਹੁਣ ਉਹ ਨਿਕਲੀਆਂ ਵੀ ਐ ਪੰਜਾਬ 'ਚ, ਟੋਲ ਬੰਦ ਕਰ ਰਹੇ ਐ। ਉਹ ਜਥੇਬੰਦੀਆਂ ਲੋਕਾਂ ਦੇ ਛਿੱਤਰਾਂ ਦੇ ਡਰ ਦੇ ਮਾਰੀਆਂ ਬਾਹਰ ਨਿਕਲੀਆਂ ਏ, ਨਹੀਂ ਉਹਨਾਂ ਨੇ ਉਹ ਆਪਣੇ ਆਰਾਮ ਨਾਲ ਬੈਠੇ ਤੇ ਪੈਸੇ ਚੰਗੇ ਚੰਗੇ ਬਣਾ ਲਏ ਉਹਨਾਂ ਨੇ, ਆਪਣੇ ਘਰਾਂ 'ਚ ਬੈਠੇ ਤੇ ਉਹ ਇੱਕ ਤਰ੍ਹਾਂ ਦੇ ਗਦਾਰ ਐ। ਹਲੇ ਵੀ ਜੇ ਆਜਮੈ ਤਾਂ ਉਹਨਾਂ ਨੂੰ ਕੁਝ ਨਾ ਕੁਝ ਲੋਕ ਮਾਫ ਕਰ ਦੇਣਗੇ, ਨਹੀਂ ਬਾਈ ਲੋਕਾਂ ਨੇ ਮਾਫੀ ਨਹੀਂ ਦੇਣੀ ਉਹਨਾਂ ਨੂੰ, ਉਹਨਾਂ ਦਾ ਹਾਲ ਬੁਰਾ ਹੋਣਾ ਹੈ।
ਤੇ ਹੁਣ ਨੌਜਵਾਨ ਆਪਣੇ ਜਿੱਥੇ ਰੱਸਾ ਲੱਗਿਆ ਹੋਇਆ, ਰੱਸੇ ਤੋਂ ਵੀ ਅੱਗੇ ਫਿਰਦੇ ਨੇ। ਇਹ ਵਿੱਚ ਆਪਣੇ ਨੌਜਵਾਨ ਵੀ ਕੁਝ ਗਲਤ ਕਰ ਰਹੇ ਨੇ।
ਵੀਰ ਜੀ, ਆਪਣੇ ਨੌਜਵਾਨ ਘੱਟ ਹੈ ਜਿਹੜੇ ਉਹਨਾਂ ਵੱਲੋਂ ਛੱਡੇ ਵੇ। ਮੈਂ ਤੁਹਾਨੂੰ ਦੱਸ ਰਿਹਾ, 2 ਘੰਟੇ ਪਹਿਲਾਂ ਦੋ ਭਈਏ ਫੜੇ ਅਸੀਂ, ਉਹ ਇਧਰੋਂ ਪੱਥਰ ਮਾਰ ਰਹੇ ਤੇ ਅਸੀਂ ਫੜੇ, ਘੇਰੇ, ਉਹ ਥੱਲੇ ਨੂੰ ਛਾਲ ਮਾਰ ਕੇ ਭੱਜ ਗਏ। ਉਹ ਪ੍ਰੋਪਗੈਂਡਾ ਕਰ ਰਹੇ ਹੈ, ਚਾਹੇ ਤਾਂ ਹੋਰ ਜਥੇਬੰਦੀਆਂ ਕਰ ਰਹੀਆਂ, ਚਾਹੇ ਪਾਰਟੀਆਂ ਕਰ ਰਹੀਆਂ, ਚਾਹੇ ਉਹ ਹਰਿਆਣਾ ਸਰਕਾਰ ਕਰਾ ਰਹੀ ਹੈ। ਬਦਨਾਮ ਕਰਨਾ ਚਾਹੁੰਦੇ ਸਿੱਖਾਂ ਨੂੰ ਇਹ ਵੀ ਸਿੱਖ ਬਦਨਾਮ ਹੋਵੇ, ਵੀ ਸਿੱਖ ਸਾਡੇ ਪੱਥਰ ਮਾਰ ਰਹੇ, ਰੋੜੇ ਮਾਰ ਰਹੇ। ਇਹ ਸਾਡੀ ਜਥੇਬੰਦੀ ਦਾ ਕੋਈ ਵੀ ਬੰਦਾ ਨਹੀਂ ਮਾਰ ਰਿਹਾ, ਇਹ ਉਹਨਾਂ ਕਨੀ ਤੋਂ ਬੰਦੇ ਛੱਡੇ ਹੋਏ ਆ। ਅਸੀਂ ਹੁਣ ਫੇਰ ਦੇਖਣਾ ਅੱਗੇ ਜਾ ਕੇ, ਅਸੀਂ ਇਕੱਠੇ ਹੋ ਕੇ ਜਾਣਾ ਹੈ। ਜਿਹੜਾ ਬੰਦਾ ਇਹੋ ਜਿਹੀ ਹਰਕਤ ਕਰੂਗਾ, ਚਾਹੇ ਉਹ ਸਾਡੀ ਜਥੇਬੰਦੀ ਦਾ ਬੰਦਾ ਹੋਵੇ, ਚਾਹੇ ਉਹਨਾਂ ਦਾ ਬੰਦਾ ਹੋਵੇ, ਅਸੀਂ ਉਹਨੂੰ ਮੋਰਚੇ 'ਚ ਵੜਨ ਨਹੀਂ ਦੇਣਾ, ਅਸੀਂ ਇੱਥੇ ਤੋਂ ਉਹਨੂੰ ਭਜਾਇਆ ਜਾਊਗਾ।
ਜਿਹੜਾ ਆਉਣੇ ਵਾਲਾ ਸਮਾਂ ਹੈ, ਜਿਵੇਂ 5 ਵਜੇ ਦਾ ਸਮਾਂ ਜਦੋਂ ਹੋਊਗਾ ਤੇ ਜੇ ਨੌਜਵਾਨਾਂ ਨੂੰ ਮਤਲਬ ਆਗੂਆਂ ਵੱਲੋਂ ਹੁਕਮ ਹੋਊਗਾ ਉਵੇਂ ਕੀਤਾ ਜਾਊਗਾ ਜਾਂ ਤਾਂ ਅੱਗੇ ਜਾਣ ਦੇ ਹੁਕਮ ਹੋਣਗੇ?
ਨਹੀਂ ਨਹੀਂ ਵੀਰੇ, ਜਿੱਦਾਂ ਆਗੂ ਕਹਿਣਗੇ ਅਸੀਂ ਉਦਾਂ ਕਰੂੰਗੇ, ਕਿਉਂਕਿ ਆਗੂਆਂ ਨਾਲੇ ਵੀਰ ਅਸੀਂ ਆ। ਜੇ ਆਗੂ ਨਾ ਹੋ, ਮੈਂ ਇੱਥੇ ਚਾਰ ਚਾਰ ਇੱਧਰ ਨੂੰ ਤੁਰ ਪੈਣੇ, ਚਾਰ ਇੱਧਰ ਨੂੰ ਤੁਰ ਪੈਣੇ। ਆਗੂਆਂ ਨਾਲੇ ਆ ਵੀਰ ਅਸੀਂ। ਜੇ ਜਿੱਦਾਂ ਆਗੂਆਂ ਦਾ ਹੁਕਮ ਹੋਊਗਾ, ਅਸੀਂ ਉਦਾਂ ਕਰਨ ਨੂੰ ਤਿਆਰ ਆ ਵੀਰ। ਜੇ ਆਗੂ ਕਹਿ ਦਈਏ ਵੀ ਅੱਗੇ ਜਾਣਾ ਸੀ, ਹੁਣ ਜਾਣ ਨੂੰ ਤਿਆਰ ਹੈ। ਘਰੋਂ ਕਹਿ ਕੇ ਆਏ ਵੀ ਆ, ਨਾ ਤਾਂ ਸਾਨੂੰ ਵੀਰ ਮਰਨ ਦਾ ਡਰ ਹੈ, ਕਿਉਂਕਿ ਇਹ ਸਾਡੀ ਪੀੜ੍ਹੀਆਂ ਦੀ ਲੜਾਈ ਹੈ। ਐਂ ਤਾਂ ਹੈ ਨਹੀਂ ਵੀ ਸਾਡੀ ਇਕੱਲਿਆਂ ਦੀ ਹੈ, ਇਹ ਸਾਡੇ ਆਉਣ ਵਾਲੇ ਸਮੇਂ ਦੇ ਸਾਡੇ ਬੱਚੇ ਹੈ, ਸਾਰਾ ਕੁਝ ਹੈ ਵੀਰ। ਜੇ ਐਦਾਂ ਮਤਲਬ ਇਹ ਤਾਂ ਮੋਦੀ ਦਾ ਇਹ ਚਾਹੁੰਦਾ ਹੈ, ਪੰਜਾਬ ਨੂੰ ਖਤਮ ਕਰਨਾ ਚਾਹੁੰਦਾ ਹੈ, ਹਨਾ। ਇਕੱਲੇ ਇਹ ਸਿੱਖਾਂ ਦਾ ਨਹੀਂ ਹੈਗਾ, ਹਿੰਦੂ ਵੀ ਵੀਰ ਹੈ, ਮੁਸਲਮਾਨ ਵੀ ਵੀਰ ਹੈ, ਜਿੰਨੇ ਵੀ ਪੰਜਾਬੀ ਹੈ, ਹਰਿਆਣੇ ਦੇ ਹੈ। ਇਹ ਮੋਦੀ ਤਾਂ ਮਤਲਬ ਐਂ ਸਮਝ ਲਓ ਵੀ ਇਹ ਸਾਨੂੰ ਇਸ ਦੇਸ਼ ਮੈਂ ਰੱਖਣਾ ਹੀ ਨਹੀਂ ਚਾਹੁੰਦਾ ਇਹ, ਹਨਾ ਜੀ, ਕਿਉਂਕਿ ਉਹਨੂੰ ਉਹ ਸਾਡੇ ਨਾਲ ਧੱਕਾ ਕਰ ਰਿਹਾ। ਉਹਨੂੰ ਪਤਾ ਕਿੰਨੀਆਂ ਸੀਟਾਂ ਸਾਡੀਆਂ, 10-12 ਸੀਟਾਂ ਏ। ਪਿਛਲੀ ਵਾਰ ਨੂੰ ਨਾ ਸਾਡਾ ਧਰਨਾ ਉੱਥੇ ਤੋਂ ਕਾਹਤੇ ਚੁਕਾਇਆ ਏ? ਸਾਡੇ ਵੀ ਲੀਡਰਾਂ ਦੀ ਗਲਤੀ ਹੈ ਜਿਹੜੇ ਉਹਨਾਂ ਦੇ ਕਹੇ ਤੇ ਉੱਠ ਆਏ, ਜਦ ਕਿ ਜਿਹੜੀ ਜਥੇਬੰਦੀਆਂ ਇੱਥੇ ਆਏ ਉਹਨਾਂ ਨੇ ਕਿਹਾ ਤਾਂ ਵੀ ਹਲੇ ਉਰੇ ਤੇ ਜਾਓ ਨਾ, ਹੋਰ 10 ਦਿਨ ਦੇਖੋ, ਲਿਖਤੀ ਮੈਂ ਲਓ। ਸਾਡੇ ਜਿਹੜੇ ਦੂਏ ਲੀਡਰ ਤੇ ਜਿਹੜੇ ਗਦਾਰ ਹੈ, ਉਹ ਪੈਸੇ ਲੈ ਕੇ ਉਹ ਵਿਕ ਗਏ, ਉਹ ਉੱਥੇ ਦੇ ਸਾਰੇ ਲੋਕਾਂ ਨੂੰ ਲੈ ਕੇ ਇੱਥੇ ਆ ਗਏ, ਕਿਉਂਕਿ ਉਸ ਟਾਈਮ ਯੂਪੀ 'ਚ ਵੋਟਾਂ ਦੀਆਂ। ਜੇ ਅਸੀਂ ਮੋਰਚਾ ਥੋੜੇ ਦਿਨ ਹੋਰ ਚਲਾ ਲੈਂਦੇ, ਇਹ ਯੂਪੀ ਮੈਂ ਜਿੱਤ ਨਹੀਂ ਦੇ ਸਕਦੇ, ਇਹਨਾਂ ਦੀ ਹਾਰ ਹੋਣੀ ਸੀ। ਪੰਜਾਬ ਮਾ 13 ਸੀਟਾਂ, 13 ਸੀਟਾਂ ਨਾਲ ਮੋਦੀ ਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ ਪੰਜਾਬ ਦੇ। ਬਾਕੀ ਆਏ ਆ ਵੀਰ, ਸਾਡੇ ਵੀ ਬੰਦੇ ਵਿੱਚ ਸਰਦਾਰ ਹੈ, ਕਿਸਾਨ ਹੈ, ਜੋ ਹਲੇ ਵੀ ਮੋਦੀ ਭਗਤ ਹੈ।
ਹਾਂ ਜੀ।
ਉਹਨਾਂ ਨੂੰ ਵੀ ਨਹੀਂ ਸ਼ਰਮ, ਜਮਾ ਨਹੀਂ ਸ਼ਰਮ ਵੀ ਮੋਦੀ ਕਿਆ। ਇਹ ਵੀਰੇ, ਇਹ ਹੁਣ ਆਪਣੇ ਇਹ ਗਣਤੰਤਰ ਰਾਜ ਨਹੀਂ ਰਿਹਾ। ਜੋ ਆਪਣੇ ਟਾਈਮ ਮਾ ਹਿਟਲਰ ਨੇ ਕਰਿਆ ਤਾਂ ਨਾ ਜਰਮਨ ਮਾ, ਯੂਰਪ ਮਾ, ਇਹ ਹਿਟਲਰ ਨੂੰ ਵੀ ਮਾਤ ਦੇ ਗਿਆ ਇਹ। ਤੁਸੀਂ ਦੇਖ ਲਓ, ਇਹ ਬੰਬ ਜੋ ਵਰਤਦੇ, ਇਹ ਮਿਲਟਰੀ ਚ ਵਰਤਦੀ ਹੁੰਦੀ ਹੈ। ਇਹਨਾਂ ਦੀ ਐਕਸਪਾਇਰੀ ਡੇਟ 2000 ਚ ਖਤਮ ਹੋਈ ਵੀ, ਦੇਖ ਲਓ 2020 ਚ, 4 ਸਾਲ ਪੁਰਾਣੇ ਬੰਬ ਹੈ ਜੋ ਸ਼ਰਲੇ ਮਾਰ ਰਹੇ, ਇਹ ਸਿੱਧੇ ਮਾਰ ਰਹੇ ਆ। ਤੁਹਾਨੂੰ ਪਤਾ ਹੀ ਹੈ ਵੀ ਕਈਆਂ ਦੀਆਂ ਅੱਖਾਂ ਦਾ ਨੁਕਸਾਨ ਹੋ ਗਿਆ ਤੇ ਸਾਡੇ ਨਾਲ ਮੁੰਡਾ ਦਾ ਮੇਰੇ ਚਾਚੇ ਦਾ, ਉਹ ਵੀ ਹਸਪੀਟਲ 'ਚ ਦਾਖਲ ਹੈ। ਉਹਦੀ ਆ ਲੱਤ ਦੀ ਹੱਡੀ ਜਮਾਂ ਹੀ ਜਮਾਂ ਹੀ ਅਲੱਗ ਹੋ ਗਈ, ਸਾਡੇ ਵੀ ਸੱਟਾਂ ਵੱਜੀਆਂ ਏ। ਵੀ ਜਾਣੀ ਮੋਦੀ ਵੀਰੇ ਹਿਟਲਰ ਹੈ, ਅੱਜ ਦਾ ਹਿਟਲਰ ਬਣ ਗਿਆ ਉਹ ਬਸ। ਵੀਰ ਪਾਕਿਸਤਾਨ, ਇੰਨਾ ਪਾਕਿਸਤਾਨ 'ਚ ਵੀ ਬੁਰਾ ਹਾਲ ਨਹੀਂ, ਕਿਉਂਕਿ ਮੇਰੇ ਵੀ ਭਰਾ ਦੋ ਮਿਲਟਰੀ 'ਚ ਹੈ। ਇਹ ਉਰੇ ਹਾਲ ਪਾਕਿਸਤਾਨ ਵਾਲਾ ਵੀ ਨਹੀਂ ਹੈਗਾ, ਪਾਕਿਸਤਾਨ ਦੇ ਵੀ ਮਿਲਟਰੀ ਵਾਲੇ ਆਪਣੇ ਬੰਦਿਆਂ ਨਾਲ ਗੱਲ ਕਰਦੇ ਆ। ਤੇ ਜਿੱਥੇ ਲੋੜ ਹੈ, ਚੀਨ ਨੇ ਅਰੁਣਾਚਲ ਪ੍ਰਦੇਸ਼ ਮਾ ਅੱਧੇ ਦੇ ਵੱਧ ਹਿੱਸਾ ਦੱਬ ਲਿਆ, ਉੱਥੇ ਮੋਦੀ ਦਾ ਜ਼ੋਰ ਨਹੀਂ ਚੱਲਦਾ। ਸਾਡੇ ਪਰ ਨਿਹੱਤਿਆਂ ਪਰ ਇਹਦਾ ਜ਼ੋਰ ਚੱਲਦਾ ਏ। ਜਾਂ ਤਾਂ ਆਏ ਹੋਵੇਂ ਸਾਡੇ ਕੋਲ ਵੀ ਹਥਿਆਰ ਹੋਵੇਂ, ਫਿਰ ਤਾਂ ਇਹ ਲੜੈ। ਸਾਡੇ ਕੋਲ ਕੀ ਆਏ, ਸਾਡੇ ਬਜ਼ੁਰਗ ਐ ਵਿਚਾਰੇ, ਬਜ਼ੁਰਗ ਐ, ਬੀਬੀਆਂ ਏ, ਸਾਡਾ ਕਿਸੇ ਦਾ ਜੀ ਨਹੀਂ ਕਰਦਾ ਵੀਰ ਇੱਥੇ ਆ ਕੇ ਬੈਠਣ ਨੂੰ। ਇੰਨੀ ਠੰਡ ਹੈ ਵੀ ਬੀਬੀਆਂ ਬੈਠੀਆਂ ਸਾਡੀਆਂ, ਬਜ਼ੁਰਗ ਬੈਠੇ ਐ ਤੇ ਆਪ ਰੋਟੀਆਂ ਬਣਾ ਰਹੇ, ਖਾ ਰਹੇ, ਹੋਰਾਂ ਨੂੰ ਛਕਾ ਰਹੇ। ਕੋਈ ਅਸੀਂ ਦਿਲ ਤੇ ਥੋੜ੍ਹੋ ਬੈਠੇ ਆਂ, ਕਿਉਂਕਿ ਵੀਰੇ ਸਾਡੇ ਆਉਣ ਵਾਲੇ ਟਾਈਮ ਦੀ, ਸਾਡੀ ਪੀੜ੍ਹੀਆਂ ਦੀ ਲੜਾਈ ਹੈ। ਅਸੀਂ ਤਾਂ ਅੱਕੇ ਹੋਏ ਬੈਠੇ ਆਂ। ਅਸੀਂ ਮੋਦੀ ਨੂੰ ਵੀ ਕਹਿਣਾ ਚਾਹੁੰਦੇ, ਸਾਨੂੰ ਹੋਰ ਨਾ ਅਕਾਵੇ, ਅੱਕੇ ਹੋਏ ਬੰਦੇ ਬਹੁਤ ਕੁ ਕਰ ਜਾਂਦੇ ਆ, ਉਹਦਾ ਉਹਨੂੰ ਨੁਕਸਾਨ ਬਹੁਤ ਜ਼ਿਆਦਾ ਝੱਲਣਾ ਪੈ ਸਕਦਾ ਏ। ਪਹਿਲਾਂ ਵੀ ਸਰਕਾਰਾਂ ਨੇ ਜਿਨ੍ਹਾਂ ਨੇ ਧੱਕਾ ਕਰਿਆ, ਉਹਦਾ ਹਾਲ ਦੇਖ ਲਓ ਕਿਆ ਹੋਇਆ ਏ, ਇਹਦਾ ਵੀ ਉਹੀ ਹਾਲ ਹੋਣਾ ਇਹਦਾ। ਇਹ ਅਡਾਨੀਆਂ ਤੇ ਅੰਬਾਨੀਆਂ ਦਾ ਇਹ ਤਾਂ ਸਿਰਫ ਨਾਂ ਨੂੰ ਹੈ। ਉਹਨਾਂ ਦੇ ਅਰਬਾਂ ਰੁਪਈਏ ਦੇ ਇਹਨਾਂ ਨੇ ਕਰਜ਼ੇ ਮਾਫ ਕਰਤੇ, ਸਾਡੇ ਥੋੜ੍ਹੇ ਥੋੜ੍ਹੇ ਨਹੀਂ ਕਰ ਸਕਦਾ। ਅਸੀਂ ਤਾਂ ਕੁਝ ਚਾਹੁੰਦੇ ਹੋ ਨਹੀਂ, ਅਸੀਂ ਤਾਂ ਆਪਣੀ ਮਿਹਨਤ ਕਰਦੇ ਹਾਂ, ਅਸੀਂ ਤਾਂ ਆਪਣੇ ਫਸਲਾਂ ਦਾ ਮੁੱਲ ਚਾਹੁੰਦੇ ਹਾਂ ਵੀ ਸਾਨੂੰ ਸਾਡੇ ਫਸਲਾਂ ਦਾ ਜੋ ਵਾਜਬ ਮੁੱਲ ਹੈ ਮਿਲੇ, ਤਾਂ ਕਿ ਕਿਸਾਨ ਦੀ ਸਥਿਤੀ ਵਧੀਆ ਹੋ ਸਕੇ। ਸਗੋਂ ਸਰਕਾਰ ਨੂੰ ਫਾਇਦਾ ਏ ਵੀਰ ਜੀ, ਸਰਕਾਰ ਦਾ 30% ਚਾਵਲ ਪੰਜਾਬ ਦੇ ਰਿਹਾ ਜਿੰਨਾ ਇੰਡੀਆ 'ਚ ਪੈਦਾ ਹੁੰਦਾ, 28% ਕਣਕ ਅਸੀਂ ਪੈਦਾਵਾਰ ਕਰ ਰਹੇ ਹਾਂ। ਹੁਣ ਇਹ ਕਹਿ ਰਹੇ 80 ਕਰੋੜ ਲੋਕਾਂ ਨੂੰ ਅਸੀਂ ਫ੍ਰੀ 'ਚ ਰਾਸ਼ਨ ਦੇ ਰਹੇ ਹਾਂ, ਉਹ ਪੰਜਾਬ ਦੇ ਸਿਰ ਪਰ ਦੇ ਦੇ ਹੋ ਰਿਹਾ। ਇਹ ਤਾਂ ਸਾਡੇ ਜੱਟਾਂ ਮੈਂ, ਅਸੀਂ ਬਾਈ ਗਰੀਬ ਹਾਂ, ਸਾਡੇ ਮੈਂ ਇੰਨੀ ਜਾਨ ਨਹੀਂ ਹੈਗੀ। ਜੇ ਅਸੀਂ 2 ਸਾਲ ਫਸਲ ਰੋਕ ਦਈਏ, ਇਹਨਾਂ ਦੀਆਂ ਚੀਕਾਂ ਪੈ ਜਾਣੀਆਂ, ਚੀਕਾਂ, ਇਹਨਾਂ ਦੇ ਰਾਟ ਪੈ ਜਾਣੇ ਇਹਨਾਂ ਦੇ। ਪਰ ਕਿਆ ਕਰੀਏ ਵੀਰੇ, ਸਾਡੇ ਕੋਲ ਹੁਣ ਇੰਨਾ ਤਾਮਾ ਜਾਮਾ ਹੈ ਨਹੀਂ। ਜੇ ਅਸੀਂ ਫਸਲ ਰੋਕ ਦੂੰਗੇ, ਅਸੀਂ ਰੋਟੀ ਕਿੱਥੇ ਤੇ ਖਾਵਾਂਗੇ? ਬਾਕੀ C2 ਵਾਲਾ ਜੋ C2 plus ਵਾਲਾ, ਉਹ ਵੀ ਇਹ ਜੇ ਇਹਨੂੰ ਉਹ ਵੀ ਲਾਗੂ ਕਰਨਾ ਚਾਹੀਦਾ। ਅਸੀਂ ਕੋਈ ਜ਼ਿਆਦਾ ਨਹੀਂ ਮੰਗਦੇ। ਜੇ ਸਾਡਾ ਲੱਖ ਰੁਪਈਆ ਖਰਚਾ ਹੈ, ਅਸੀਂ 1.5 ਲੱਖ ਮੰਗਦੇ ਹਾਂ। ਜੇ ਸਾਡਾ 10,000 ਖਰਚਾ, ਸਾਨੂੰ ਉਹਦਾ 15,000 ਦੇ ਦੇਵੇ। ਅਸੀਂ ਕੋਈ ਜ਼ਿਆਦਾ ਤਾਂ ਨਹੀਂ ਮੰਗ ਰਹੇ। ਹੋਰਾਂ ਨੂੰ ਤੇ ਦੇ ਰਿਹਾ। ਜਿਹੜੇ ਸਰਕਾਰੀ ਨੌਕਰੀਆਂ ਸੈਂਟਰ ਦੀਆਂ ਕਰਦੇ, ਕਿੰਨੀਆਂ ਕਿੰਨੀਆਂ ਤਨਖਾਹਾਂ ਹੈ, ਮਜ਼ਦੂਰ ਨੂੰ ਕਿਆ ਮਿਲਦਾ? ਕੁਝ ਨਹੀਂ ਮਿਲਦਾ। ਜ਼ਿਆਦਾ ਠੰਡ ਪੈਂਦੀ ਹੈ, ਸਕੂਲਾਂ ਦੇ ਟਾਈਮ, ਸਰਕਾਰੀ ਦਫ਼ਤਰਾਂ ਦੇ ਟਾਈਮ ਚੇਂਜ ਕਰ ਦਿੰਦੇ ਆ ਵੀ ਠੰਡ ਹੈ। ਜ਼ਿਮੀਂਦਾਰਾਂ ਨੂੰ ਲਾਈਟ ਦਿੰਦੇ ਰਾਤ ਨੂੰ 2 ਵਜੇ। ਕਿਉਂ? ਜ਼ਿਮੀਂਦਾਰ ਨੂੰ ਵੀ ਠੰਡ ਹੈ, ਲਾਈਟ ਦਿਨ ਦੀ ਦਿਨ ਦੋ, 8 ਘੰਟੇ ਦੇਣੀ, ਉਹ ਵੀ ਰਾਤ ਨੂੰ 2 ਵਜੇ ਛੱਡਣੀ ਹੈ। ਜੱਟ ਠੰਡਾ ਮਾ ਮਰਦੇ ਆ। ਇਹਨਾਂ ਨੂੰ ਜਿਹੜੇ ਨੌਕਰੀਆਂ ਕਰਦੇ ਉਹਨਾਂ ਦਾ ਜ਼ਿਆਦਾ ਫਿਕਰ ਹੈ ਵੀਰੇ। ਜ਼ਿਮੀਂਦਾਰਾਂ ਨੂੰ ਤਾਂ ਇਹ ਮਤਲਬ ਸਮਝਦੇ ਹੋ ਨਹੀਂ।
ਜ਼ਿਮੀਂਦਾਰਾਂ ਨੂੰ ਤਾਂ ਐਂ ਸੋਚਦੇ ਵੀ ਰਹਿੰਦ ਖੂੰਹਦ ਹੈ। ਜ਼ਿਮੀਂਦਾਰ ਆਈ ਪਰ ਆਇਆ ਵਾ, ਇਹਨਾਂ ਨੇ ਪਹਿਲਾਂ ਵੀ ਦੇਖਿਆ ਏ ਤੇ ਹੁਣ ਵੀ ਜੇ ਮਸਲੇ ਹੱਲ ਨਾ ਹੋਏ, ਹੁਣ ਪਹਿਲਾਂ ਨਾਲੋਂ ਵੀ ਲੰਬਾ ਸੰਘਰਸ਼ ਹੋਊਗਾ ਤੇ ਪਹਿਲਾਂ ਨਾਲੋਂ ਜ਼ਿਆਦਾ ਇਕੱਠ ਵੀ ਹੋਊਗਾ ਤੇ ਲੋਕ ਵੀ ਜ਼ਿਆਦਾ ਜੁੜੂਗੇ। ਮਜ਼ਦੂਰ ਵੀ ਸਾਡੇ ਨਾਲ ਹੈ, ਸਾਡੇ ਹਿੰਦੂ ਵੀਰ ਵੀ ਸਾਡੇ ਨਾਲ ਹੈ, ਸਾਡੇ ਮੁਸਲਮਾਨ ਵੀਰ ਵੀ ਸਾਡੇ ਨਾਲ ਹੈ। ਅਸੀਂ ਸਾਰੀਆਂ ਹੀ ਕੌਮਾਂ ਦਾ ਭਲਾ ਮੰਗਣੇ ਵਾਲੇ ਹਾਂ, ਸਾਰੀਆਂ ਹੀ ਕੌਮਾਂ ਦਾ ਭਲਾ ਚਾਹੁੰਦੇ ਹਾਂ। ਮੋਦੀ ਨੇ ਤਾਂ ਮੰਦਿਰ ਬਣਾ ਕੇ ਆਪਣੀਆਂ ਵੋਟਾਂ ਖਾਤਰ ਬਣਾਇਆ ਕਿ ਕੋਈ ਨਾ ਧਾਰਮਿਕ ਉਹਦੇ ਖਾਤਰ ਨਹੀਂ ਬਣਾਇਆ, ਸਿਰਫ ਵੋਟਾਂ ਖਾਤਰ ਬਣਾਇਆ। ਬਾਕੀ ਵੀਰ ਜੀ, ਸਾਨੂੰ ਦੀਪ ਸਿੱਧੂ ਦੀ ਘਾਟ ਬਹੁਤ ਰੜਕਦੀ ਹੈ, ਉਹਦੇ ਵਰਗਾ ਸਾਨੂੰ ਯੂਥ ਲੀਡਰ ਨਹੀਂ ਮਿਲਿਆ ਕੋਈ ਵੀ ਮੁੜ ਕੇ, ਹਨਾ। ਜੋ ਵੀ ਸਾਡੀ ਆਵਾਜ਼ ਬੁਲੰਦ ਕਰਦਾ, ਉਹਦੇ ਪਰੇ ਪ੍ਰੋਪੋਗੰਡਾ ਕਰਕੇ ਕੁਛ ਕਰ ਦਿੰਦੇ ਆ। ਦੀਪ ਸਿੱਧੂ ਨੇ ਆਵਾਜ਼ ਚੱਕੀ, ਦੀਪ ਸਿੱਧੂ ਨਾਲ ਕਿਆ ਹੋਇਆ, ਇਹਨਾਂ ਨੇ ਮਰਾਇਆ। ਸਿੱਧੂ ਮੂਸੇ ਵਾਲੇ ਨੇ ਥੋੜ੍ਹੇ ਜਿਹੇ ਗੀਤ ਗਾਏ ਸਾਡੇ, ਮਤਲਬ ਜੋ ਸਾਡੀ ਹੋਂਦ ਦੇ, ਉਹਦੇ ਨਾਲ ਦੇਖ ਲਓ ਕਿਆ ਹੋਇਆ ਏ। ਮਤਲਬ ਜੋ ਵੀ ਪੰਜਾਬ 'ਚ ਉੱਪਰ ਉੱਠਦਾ, ਹੁਣ ਕਾਲਾ ਧਨੌਲਾ ਏ, ਉਹ ਪੁਰਾਣਾ ਗੈਂਗਸਟਰ ਤਾਂ ਚਲੋ ਠੀਕ ਹੈ, ਉਹ ਹੁਣ ਜਦ ਤੋਂ ਜੁੜਿਆ ਤਾਂ ਚੰਗੇ ਪਾਸੇ ਨੂੰ, ਉਹਦੇ ਨਾਲ ਕਿਆ ਹੋਇਆ ਏ। ਉਹ ਲਾਰੈਂਸ ਬਿਸ਼ਨੋਈ ਇਹਨਾਂ ਨੇ ਆਪਣਾ ਜਵਾਈ ਬਣਾ ਕੇ ਬਿਠਾ ਲਿਆ ਬਾਈ, ਉਹਨੂੰ ਵੀ ਗੋਲੀ ਮਾਰੋ, ਐਨਕਾਊਂਟਰ ਕਰੋ, ਕਾਹਦੇ ਖਾਤਰ ਰੱਖਿਆ ਵਾ ਉਹਨੂੰ, ਇੰਨੀਆਂ ਸਹੂਲਤਾਂ ਦਈਆਂ ਵੀਆਂ। ਹਾਂਜੀ ਹਾਂ, ਉਹੀ ਗੱਲ ਹੈ ਨਾ ਵੀ ਇਹ ਦੋਹਰੀ ਨੀਤੀ ਹੈ। ਪੰਜਾਬ ਨਾਲ ਤਾਂ ਵੀ ਧੱਕਾ ਹੁੰਦਾ ਆਇਆ ਏ, ਧੱਕਾ ਹੁੰਦਾ ਰਹਿਣਾ ਏ। ਇਹ ਸਾਡੀ ਆਖਰੀ ਜੰਗ ਹੈ, ਕਰੋ ਜਾਂ ਮਰੋ ਵਾਲਾ ਕੰਮ ਹੈ। ਸਾਡੇ ਖਾਤਰ ਇਹ ਜੰਗ ਜਿੱਤਣੀ ਬਹੁਤ ਜ਼ਰੂਰੀ ਹੈ। ਜੇ ਰੱਬ ਨਾ ਕਰੇ ਇਹ ਜੰਗ 'ਚ ਅਸੀਂ ਪਿੱਛੇ ਹਟ ਗਏ ਤਾਂ ਸਾਡੀਆਂ ਨਸਲਾਂ ਫਸਲਾਂ ਸਭ ਸਾਰਾ ਕੁਝ ਖਤਮ ਹੋ ਜਾਣਾ। ਇਹਨਾਂ ਨੇ ਸਾਨੂੰ ਉੱਪਰ ਨਹੀਂ ਉੱਠਣ ਦੇਣਾ, ਕਿਉਂਕਿ ਸਾਡੇ ਮੁੰਡੇ ਕੁਝ ਬਾਹਰ ਚਲੇ ਗਏ, ਕੋਈ ਨਸ਼ਿਆਂ ਨੇ ਖਾ ਲਏ। ਫੇਰ ਵੀ ਦੇਖ ਲਓ ਜਿਹੜੇ ਪੰਜਾਬ ਨੂੰ ਨਸ਼ੇ ਦਾ ਟੈਗ ਦਿੰਦੇ ਤੇ ਦੇਖ ਲਓ ਕਿੰਨੇ ਆ ਸਾਡੀ ਸਾਰੇ ਅੱਜ ਯੂਥ। ਇਹ ਸਿਰਫ ਪ੍ਰੋਪੋਗੰਡਾ ਹੈ ਵਾ ਪੰਜਾਬ ਨੂੰ ਥੱਲੇ ਲਾਉਣ ਦਾ। ਇਹਨਾਂ ਨੇ ਮਿਲਟਰੀ ਦਾ ਏਰੀਆ ਬਣਾਤਾ, ਸੜਕਾਂ ਤੁਹਾਡੇ ਸਾਹਮਣੇ ਸਾਡੀਆਂ ਉਪਜਾਊ ਜ਼ਮੀਨਾਂ ਵਿੱਚ ਨੂੰ ਕੱਢ ਰਹੇ ਆ। ਵੀ ਗੱਲ ਇੱਥੇ ਆ, ਇਹਨਾਂ ਨੇ 2-4 ਸਾਲਾਂ ਵਿੱਚ ਪੰਜਾਬ ਨੂੰ ਦੱਬਣ ਦੀ ਪੂਰੀ ਤਿਆਰੀ ਕਰੀ ਬੈਠੇ ਆ। ਬਾਕੀ ਵੀਰੇ ਸਭ ਤੋਂ ਬੜਾ ਧੰਨਵਾਦ ਹੈ ਤੁਹਾਡਾ, ਸਾਡੇ ਮੀਡੀਆ ਵਾਲੇ ਵੀਰਾਂ ਦਾ। ਤੁਸੀਂ ਵੀਰ ਸਾਡੀ ਆਵਾਜ਼ ਬਹੁਤ ਬੁਲੰਦ ਕਰ ਰਹੇ ਹੈ, ਤੁਸੀਂ ਸਾਡੇ ਮੋਢੇ ਨਾਲ ਮੋਢਾ ਲਾਈ ਖੜੇ ਹੈ। ਜਿੰਨਾ ਯੋਗਦਾਨ ਸਾਡਾ ਹੈ, ਉਹ ਤੋਂ ਵੱਧ ਯੋਗਦਾਨ ਵੀਰ ਤੁਹਾਡਾ ਹੈ। ਅਸੀਂ ਤੁਹਾਡਾ ਬਹੁਤ ਧੰਨਵਾਦ ਹੈ ਸਾਰੇ ਮੀਡੀਆ ਵਾਲੇ। ਬਸ ਵੀਰ ਇੰਨਾ ਕੁਛ ਹੀ ਕਹਿਣਾ ਤਾਂ ਵੀ ਅਸੀਂ ਇਹੀ ਚਾਹੁੰਦੇ ਵੀਰ ਸਾਰੇ ਇਕੱਠੇ ਹੋ ਕੇ ਚਲੋ ਤਾਂ ਕਿ ਆਪਾਂ ਸੰਘਰਸ਼ ਕਾਮਯਾਬ ਕਰ ਸਕੀਏ ਤੇ ਬਿਨਾਂ ਆਪਣੇ ਆਗੂਆਂ ਤੋਂ ਅੱਗੇ ਨਾ ਜਾਓ ਵੀਰੇ, ਉਹ ਤਾਂ ਨੁਕਸਾਨ ਵਾਲਾ ਕੰਮ ਹੈ। ਧੰਨਵਾਦ ਵੀਰੇ ਤੁਹਾਡਾ ਬਹੁਤ।
ਇਹ ਨੌਜਵਾਨ ਬੋਲਿਆ, ਅਸਲੀ ਜੋ ਧਰਨੇ ਦੇ ਵਿੱਚ ਹੋ ਰਿਹਾ ਜਾਂ ਅਸਲੀ ਜੋ ਮੰਗਾਂ ਨੇ ਜਾਂ ਸਮੱਸਿਆਵਾਂ ਨੇ, ਉਹ ਸਾਰੀਆਂ ਇਹਨਾਂ ਨੇ ਦੱਸੀਆਂ ਨੇ ਤੇ ਅੱਗੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਧੰਨਵਾਦ।